ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਇਹ ਮੈਂ ਤੁਹਾਨੂੰ ਦਿਖਾ ਰਹੀ ਹਾਂ 24 ਨੰਬਰ। ਇਸ 24 ਨੰਬਰ ਦਾ ਇੱਕ ਐਸਾ ਰਾਜ ਦੱਸ ਰਹੀ ਹਾਂ, ਜੇਕਰ ਤੁਸੀਂ ਸ਼ੇਅਰ ਮਾਰਕੀਟ ਵਿੱਚ ਪੈਸਾ ਲਗਾਉਂਦੇ ਹੋ, ਟ੍ਰੇਡਿੰਗ ਵਿੱਚ ਪੈਸਾ ਲਗਾਉਂਦੇ ਹੋ ਜਾਂ ਤੁਸੀਂ ਆਪਣੇ ਵਪਾਰ ਵਿੱਚ ਕਰੋੜਾਂ ਰੁਪਇਆ ਲਗਾ ਕੇ ਬੈਠੇ ਹੋ, ਪਰ ਤੁਹਾਡਾ ਜਿਹੜਾ ਕੋਈ ਕਸਟਮਰ ਨਹੀਂ ਆਂਦਾ, ਤੁਹਾਡਾ ਗ੍ਰਾਫ ਉੱਪਰ ਜਾਣ ਦੀ ਬਜਾਏ ਨੀਚੇ ਚਲਾ ਗਿਆ ਹੈ। ਕਹਿਣ ਦਾ ਭਾਵ ਹੈ ਕਿ ਤੁਹਾਨੂੰ ਘਾਟਾ ਹੋ ਗਿਆ ਹੈ ਕਿਸੇ ਬਿਜ਼ਨਸ ਵਿੱਚ, ਤੁਹਾਡੀ ਦੁਕਾਨ ਤੇ ਗ੍ਰਾਹਕ ਨਹੀਂ ਆਉਂਦੇ ਹੈ, ਤੁਸੀਂ ਆਨਲਾਈਨ ਬਿਜ਼ਨਸ ਕਰਦੇ ਹੋ, ਆਫਲਾਈਨ ਬਿਜ਼ਨਸ ਕਰਦੇ ਹੋ, ਮਤਲਬ ਕਹਿਣ ਦਾ ਕਿ ਪੈਸਿਆਂ ਦੀ ਪ੍ਰੋਬਲਮ ਆ ਜਾਂਦੀ ਹੈ। ਜਦੋਂ ਅਸੀਂ ਇੰਨਾ ਪੈਸਾ ਲਗਾ ਦਿੰਦੇ ਹਾਂ, ਸਾਨੂੰ ਜਦੋਂ ਉਹ ਰਿਟਰਨ ਵਿੱਚ ਨਹੀਂ ਆਉਂਦਾ ਹੈ ਨਾ, ਆਪਾਂ ਕੋਈ ਵੀ ਕੰਮ ਜਦੋਂ ਸ਼ੁਰੂ ਕਰਦੇ ਹਾਂ, ਹੈ ਨਾ, ਕਿਧਰੇ ਵੀ ਅਸੀਂ ਪੈਸਾ ਲਗਾਉਂਦੇ ਹਾਂ, ਜਦੋਂ ਅਸੀਂ ਮਿਡਲ ਕਲਾਸ ਦੇ ਜਿਹੜੇ ਲੋਕ ਹਨ, ਹੈ ਨਾ, ਮਿਡਲ ਕਲਾਸ ਵੀ ਨਹੀਂ ਕਹਿ ਸਕਦੀ, ਜਿਹੜੇ ਵੱਡੇ ਵੱਡੇ ਵੀ ਹੈ, ਉਹ ਵੀ ਕੋਈ ਵੀ ਕੰਮ ਜਦੋਂ ਸ਼ੁਰੂ ਕਰਦੇ ਹੈ ਤਾਂ ਇਸੀ ਪਿੱਛੇ ਸ਼ੁਰੂ ਕਰਦੇ ਹੈ ਕਿ ਅਸੀਂ ਇਹਦੇ ਤੋਂ ਮਨੀ ਬਿਗੇਟਸ ਮਨੀ, ਪੈਸੇ ਨੂੰ ਪੈਸਾ ਖਿੱਚਦਾ ਹੈ, ਅਸੀਂ ਪੈਸਾ ਹੋਰ ਕਮਾਈਏ, ਠੀਕ ਹੈ ਨਾ। ਤੇ ਉਹ ਤੁਹਾਡਾ ਡਿਕਰੀਜ਼ ਹੋ ਰਿਹਾ ਹੈ, ਉੱਪਰ ਜਾਣ ਦੀ ਬਜਾਏ ਨੀਚੇ ਆ ਜਾਂਦਾ ਹੈ, ਤਾਂ ਇਹ ਸਾਰੀਆਂ ਸਮੱਸਿਆਵਾਂ ਨੂੰ ਦੂਰ ਕਰੇਗਾ ਇਹ 24 ਨੰਬਰ। ਇਸ ਨੂੰ ਬਿਲਕੁਲ ਵੀ ਹਲਕੇ ਵਿੱਚ ਨਾ ਲੈਣਾ ਕਿ 24 ਨੰਬਰ ਦਾ ਕੀ ਹੈ, 24 ਨੰਬਰ ਨਾਲ ਸਾਡਾ ਕਿਵੇਂ ਕੰਮ ਚੱਲ ਜਾਏਗਾ, ਕਿਵੇਂ ਪੈਸਾ ਆ ਜਾਏਗਾ, ਠੀਕ ਹੈ ਨਾ। ਕਈ ਲੋਕਾਂ ਦੇ ਦਿਮਾਗ ਵਿੱਚ ਇਹ ਵੀਡੀਓ ਸੁਣਦੇ ਸੁਣਦੇ ਹੀ ਆਉਣ ਲੱਗ ਜਾਂਦੇ ਹੈ ਵਿਚਾਰ, ਮੈਨੂੰ ਪਤਾ ਹੈ। ਇਹ ਮੈਂ ਤੁਹਾਡੀ ਸਾਰੀ ਜਿਹੜੇ ਸ਼ੱਕ ਨੇ, ਜਿਹੜੇ ਡਾਊਟਸ ਨੇ, ਉਹ ਸਭ ਦੂਰ ਕਰਾਂਗੀ ਅੱਜ ਦੀ ਵੀਡੀਓ ਵਿੱਚ। ਦੱਸਾਂਗੀ ਕਿ ਇਹ 24 ਨੰਬਰ ਜੋ ਜਾਦੂਈ ਨੰਬਰ ਹੈ, ਐਂਜਲ ਨੰਬਰ ਹੈ, ਕਿਸ ਤਰ੍ਹਾਂ ਤੁਹਾਡੇ ਘਰ ਵਿੱਚੋਂ ਪੈਸਿਆਂ ਦੀ ਪ੍ਰੋਬਲਮ, ਤੁਹਾਡੇ ਬਿਜ਼ਨਸ ਦੀ ਪ੍ਰੋਬਲਮ, ਤੁਹਾਡੇ ਦੁਕਾਨ ਤੇ ਗ੍ਰਾਹਕ ਨਹੀਂ ਆਉਂਦੇ, ਉਹ ਸਾਰੀਆਂ ਤੁਹਾਡੀਆਂ ਪ੍ਰੋਬਲਮਸ ਨੂੰ ਕਿਵੇਂ ਦੂਰ ਕਰੇਗਾ। ਉਸ ਤੋਂ ਪਹਿਲੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜੇਕਰ ਵੀਡੀਓ ਚੰਗੀ ਲੱਗ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਕਰੋ ਜੀ। ਹਾਲੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਕਮੈਂਟ ਵਿੱਚ ਹਾਜ਼ਰੀ ਦੇ ਕੇ ਪਰਮਾਤਮਾ ਦਾ ਆਸ਼ੀਰਵਾਦ ਜ਼ਰੂਰ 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 ਪ੍ਰਾਪਤ ਕਰੋ ਜੀ। ਤੇ ਚਲੋ ਜੀ, ਸਭ ਤੋਂ ਪਹਿਲੇ ਥੋੜਾ ਜਿਹਾ ਬਰੀਫ ਵਿੱਚ ਤੁਹਾਨੂੰ ਮੈਂ 24 ਨੰਬਰ ਦਾ ਇੰਪੋਰਟੈਂਸ ਸਮਝਾਉਂਦੀ ਹਾਂ ਕਿ ਕਿਉਂ, ਤਾਂ ਹੀ ਤੁਹਾਨੂੰ ਵਿਸ਼ਵਾਸ ਆਏਗਾ ਔਰ ਤੁਸੀਂ ਇਹ ਉਪਾਅ ਕਰੋਗੇ ਤਾਂ ਦੇਖਣਾ, ਕਿਉਂਕਿ ਸ਼ੰਕਾ ਨਹੀਂ ਲਿਆਣੀ ਹੈ, ਕਿਉਂਕਿ ਮੈਨੂੰ ਪਤਾ ਹੈ ਜਿਹੜੇ ਸ਼ੱਕ ਕਰ ਰਹੇ ਹਨ, ਡਾਊਟ ਕਰ ਰਹੇ ਹਨ, ਤਾਂ ਉਹਨਾਂ ਨੂੰ ਤਾਂ ਇਹ ਬਿਲਕੁਲ ਵੀ ਰਿਜ਼ਲਟ ਨਹੀਂ ਮਿਲਦਾ ਹੈ। ਇਸ ਕਰਕੇ ਆਪਾਂ ਸ਼ਰਧਾ ਤੇ ਵਿਸ਼ਵਾਸ ਨਾਲ ਕਰਨਾ ਹੈ। ਇਹ 24 ਨੰਬਰ ਜੋ ਹੈ, 2 ਨੰਬਰ ਹੈ ਚੰਦਰਮਾ ਦਾ ਔਰ 4 ਨੰਬਰ ਹੈ ਰਾਹੂ ਦਾ, ਠੀਕ ਹੈ। ਚੰਦਰਮਾ ਜਿਸ ਤੋਂ ਅਸੀਂ ਰੋਜ਼ ਦੀ ਡੇਲੀ ਰੂਟੀਨ ਵਿੱਚ ਜਿਹੜਾ ਅਸੀਂ ਪੈਸਾ ਕਮਾਉਂਦੇ ਹਾਂ, ਉਹ ਸਾਨੂੰ ਚੰਦਰਮਾ ਦਿੰਦਾ ਹੈ, ਠੀਕ ਹੈ। ਤੇ ਕਿਸੇ ਦਿਨ ਤੁਸੀਂ ਦੇਖਿਆ ਹੋਵੇਗਾ ਕਿ ਤੁਹਾਡੀ ਦੁਕਾਨ ਤੇ ਅਚਾਨਕ ਹੀ ਇੰਨੇ ਸਾਰੇ ਗ੍ਰਾਹਕ ਆ ਜਾਂਦੇ ਹਨ, ਤੁਸੀਂ ਬੜੇ ਖੁਸ਼ ਹੋ ਜਾਂਦੇ ਹੋ, ਤੁਹਾਨੂੰ ਬੜੀ, ਜੇ ਆਨਲਾਈਨ ਕੰਮ ਕਰ ਰਹੇ ਹੋ ਤਾਂ ਤੁਹਾਨੂੰ ਬੜੇ ਸਾਰੇ ਆਰਡਰ ਆ ਜਾਂਦੇ ਹਨ, ਹੈ ਨਾ। ਅਚਾਨਕ ਹੀ ਤੁਹਾਨੂੰ ਬੜੀ ਖੁਸ਼ੀ ਹੁੰਦੀ ਹੈ। ਜਿਹੜੇ ਜੌਬ ਕਰਦੇ ਹਨ ਉਹਨਾਂ ਨੂੰ ਇੱਕਦਮ ਪ੍ਰਮੋਸ਼ਨ ਮਿਲ ਜਾਂਦਾ ਹੈ, ਬੜੇ ਸਾਰੇ ਇਨਸੈਂਟਿਵ ਬਣ ਜਾਂਦੇ ਹਨ। ਤੇ ਅਚਾਨਕ ਜਿਹੜਾ ਪੈਸਾ ਆਂਦਾ ਹੈ, ਉਹ ਹੁੰਦਾ ਹੈ ਰਾਹੂ, ਤੇ 4 ਨੰਬਰ ਹੈ ਰਾਹੂ ਦਾ, ਠੀਕ ਹੈ। ਤੇ ਅਗਰ ਅਸੀਂ ਇਹਨਾਂ ਦੋਨਾਂ ਦਾ ਟੋਟਲ ਕਰੀਏ, 2 + 4, ਤਾਂ ਕਿੰਨਾ ਬਣ ਜਾਂਦਾ ਹੈ? 6। ਤੇ 6 ਨੰਬਰ ਹੈ ਸ਼ੁਕਰ ਦਾ। ਤੇ ਸਮਝ ਜਾਓ ਤੁਸੀਂ ਤੇ ਇਹ ਨੰਬਰ ਕਿੰਨਾ ਸ਼ਕਤੀਸ਼ਾਲੀ ਹੈ। ਸ਼ੁਕਰ ਗ੍ਰਹਿ ਸਾਨੂੰ ਦਿੰਦਾ ਹੈ ਸਾਡੇ ਘਰ ਵਿੱਚ ਸੁੱਖ, ਸਮਰਿੱਧੀ, ਐਸ਼ਵਰਿਆ ਦੀ ਜਿੰਨੀਆਂ ਵੀ ਸਾਡੀਆਂ ਚੀਜ਼ਾਂ ਹੁੰਦੀਆਂ ਹਨ ਨਾ, ਲਗਜ਼ਰੀ ਚੀਜ਼ਾਂ, ਜੋ ਕਿ ਏਸੀ ਹੋ ਗਿਆ, ਗੱਡੀ ਹੋ ਗਈ, ਮਕਾਨ ਹੋ ਗਿਆ, ਹੈ ਨਾ, ਜਿਹੜੀਆਂ ਚੀਜ਼ਾਂ ਤੋਂ ਸਾਨੂੰ ਅਮੀਰੀ ਝਲਕਦੀ ਹੈ ਨਾ, ਉਹ ਚੀਜ਼ਾਂ 6 ਨੰਬਰ ਦਿੰਦਾ ਹੈ। ਇਸ ਕਰਕੇ ਇਹ ਨੰਬਰ ਬਹੁਤ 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 ਜ਼ਿਆਦਾ ਮਹੱਤਵਪੂਰਨ ਹੈ। ਤੇ ਇਹ ਜਿਹੜੇ ਨੰਬਰ ਦਾ ਉਪਾਅ ਜੋ ਕਿ ਮੈਂ ਤੁਹਾਨੂੰ ਦੱਸਣ ਵਾਲੀ ਹਾਂ, ਤੁਸੀਂ ਕਿਸ ਤਰ੍ਹਾਂ ਕਰਨਾ ਹੈ, ਕਿਵੇਂ ਕਰਨਾ ਹੈ, ਜੇ ਤੁਸੀਂ ਕਰ ਲਿਆ ਨਾ ਤਾਂ ਇਸ ਦਾ ਅਸਰ ਕੋਈ 2-3 ਮਹੀਨਿਆਂ ਵਿੱਚ ਨਹੀਂ ਦਿਖੇਗਾ। ਇਹ ਗੱਲ ਤੁਸੀਂ ਧਿਆਨ ਨਾਲ ਸੁਣ ਲਓ, ਬੜੀ ਜ਼ਰੂਰੀ ਹੈ। ਇਸ ਉਪਾਅ ਦੀ ਕੋਈ 2-3 ਮਹੀਨਿਆਂ ਵਿੱਚ ਨਹੀਂ ਦਿਸੇਗਾ। ਅੱਜ ਤੁਸੀਂ ਇਹ ਉਪਾਅ ਕਰਦੇ ਹੋ, ਅਗਲੇ ਦਿਨ ਹੀ ਤੁਹਾਨੂੰ ਇਸ ਦਾ ਅਸਰ ਦਿਖੇਗਾ। ਹਾਂਜੀ, ਯਕੀਨ ਮੰਨ ਕੇ ਚੱਲੋ, ਸ਼ਰਧਾ ਤੇ ਵਿਸ਼ਵਾਸ ਨਾਲ ਕਰ ਲੋਗੇ ਤਾਂ ਅਗਲੇ ਦਿਨ ਹੀ ਇਸ ਦਾ ਰਿਜ਼ਲਟ ਤੁਹਾਨੂੰ 100% ਮਿਲੇਗਾ ਹੀ ਮਿਲੇਗਾ। ਕਿਉਂਕਿ ਕਈ ਲੋਕ ਦੇਖੋ ਕਹਿਣਗੇ, ਸ਼ਾਇਦ ਜਿਨ੍ਹਾਂ ਨੂੰ ਥੋੜਾ ਜਿਹਾ astrology ਵਿੱਚ ਗਿਆਨ ਹੋਏਗਾ, ਨੌਲੇਜ ਹੋਏਗੀ, ਤਾਂ ਉਹ ਕਹਿਣਗੇ ਕਿ ਚੰਦਰਮਾ ਤੇ ਰਾਹੂ, ਹੈ ਨਾ, ਦੋਨੋਂ ਦੁਸ਼ਮਣ ਹਨ, ਪਰ ਐਸਾ ਕੁਝ ਨਹੀਂ ਹੈ। ਜਦੋਂ ਵੀ ਸਾਨੂੰ ਕੋਈ ਜੋ ਅਸੀਂ ਕੰਮ ਕਰ ਰਹੇ ਹਾਂ, ਕਿਸੇ ਵੀ ਬਿਜ਼ਨਸ ਵਿੱਚ ਅਸੀਂ ਪੈਸਾ ਪਾਇਆ ਹੈ ਜਾਂ ਅਸੀਂ ਕਿਧਰੇ ਵੀ ਕੋਈ ਕੰਮ ਕਰ ਰਹੇ ਹਾਂ, ਤਾਂ ਸਾਨੂੰ ਉਹ ਪੈਸਾ ਨਹੀਂ ਆਂਦਾ ਹੈ। ਤੇ ਜੇ ਅਚਾਨਕ ਜਿਹੜੇ ਸਾਨੂੰ, ਜਿਸ ਤਰ੍ਹਾਂ ਕੋਈ ਲॉटਰੀ ਪਾਉਂਦੇ ਹਾਂ ਆਪਾਂ, ਲॉटਰੀ ਨਹੀਂ ਲੱਗਦੀ ਹੈ, ਤਾਂ ਸਮਝ ਜਾਓ ਕਿ ਤੁਹਾਡੇ ਚੰਦਰਮਾ 'ਚ ਤੇ ਰਾਹੂ ਦੋਨਾਂ ਵਿੱਚ ਗੜਬੜ ਹੈ ਤੇ ਅਸੀਂ ਉਹਨਾਂ ਦੋਨਾਂ ਨੂੰ ਠੀਕ ਕਰਨਾ ਹੈ ਕਿ ਸਾਨੂੰ ਅਚਾਨਕ ਧਨ ਲਾਭ ਵੀ ਹੋਵੇ, ਉਸ ਦੇ ਨਾਲ ਨਾਲ ਸਾਡੀ ਡੇਲੀ ਰੂਟੀਨ ਵਿੱਚ ਜਿਹੜਾ ਪੈਸਾ ਆ ਰਿਹਾ ਸੀ ਉਹ ਤਾਂ ਆਵੇ ਹੀ ਆਵੇ, ਉਸ ਤੋਂ ਇਲਾਵਾ ਸਾਨੂੰ ਅਚਾਨਕ ਧਨ ਲਾਭ ਵੀ ਹੋਵੇ। ਅਚਾਨਕ ਧਨ ਲਾਭ ਕਿਵੇਂ ਹੋਏਗਾ? ਜੇਕਰ ਤੁਸੀਂ ਸ਼ੇਅਰ ਮਾਰਕੀਟ ਵਿੱਚ ਕੁਝ ਪੈਸਾ ਲਗਾਇਆ ਹੈ, ਅਚਾਨਕ ਹੀ ਸ਼ੇਅਰ ਦੇ ਪ੍ਰਾਈਸ ਵੱਧ ਜਾਣਗੇ, ਹੈ ਨਾ। ਜੇਕਰ ਤੁਸੀਂ ਟ੍ਰੇਡਿੰਗ 'ਚ ਕੰਮ ਕਰਦੇ ਹੋ ਜਾਂ ਫਿਰ ਤੁਸੀਂ ਕੋਈ ਲॉटਰੀ ਖਰੀਦਦੇ ਹੋ, ਅਚਾਨਕ ਤੁਹਾਨੂੰ ਧਨ ਲਾਭ ਹੋ ਜਾਏਗਾ। ਉਸ ਤੋਂ ਇਲਾਵਾ ਤੁਹਾਡੇ ਕਸਟਮਰ ਆਣੇ ਸ਼ੁਰੂ ਹੋ ਜਾਣਗੇ, ਜਿਹੜੇ ਡੇਲੀ ਆਉਂਦੇ ਹਨ, ਉਸ ਤੋਂ ਇਲਾਵਾ ਡਬਲ ਟ੍ਰਿਪਲ ਕਸਟਮਰ ਆਣੇ ਸ਼ੁਰੂ ਹੋ ਜਾਣਗੇ, ਡਬਲ ਟ੍ਰਿਪਲ ਤੁਹਾਨੂੰ ਆਰਡਰ ਆਣੇ ਸ਼ੁਰੂ ਹੋ ਜਾਣਗੇ ਇਸ ਨੰਬਰ ਦਾ ਇਸਤੇਮਾਲ ਕਰਕੇ। ਤੇ ਚਲੋ ਜੀ, ਹੁਣ ਜਲਦੀ ਤੋਂ ਤੁਸੀਂ ਧਿਆਨ ਨਾਲ ਸੁਣ ਲਓ ਕਿ ਇਸ ਉਪਾਅ ਨੂੰ ਤੁਸੀਂ ਕਰਨਾ ਕਿਵੇਂ। ਸਭ ਤੋਂ ਪਹਿਲੇ ਤੁਸੀਂ ਲੈਣਾ ਹੈ ਇੱਕ ਚਿੱਟਾ ਕਾਗਜ਼। ਚਿੱਟਾ ਕਾਗਜ਼ ਹੀ ਲੈਣਾ ਹੈ ਕਿਉਂਕਿ ਚਿੱਟਾ ਕਾਗਜ਼ ਹੈ ਚੰਦਰਮਾ ਦਾ ਕਾਰਕ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਲੈਣਾ ਹੈ ਨੀਲਾ ਪੈਨ। ਨੀਲਾ ਪੈਨ ਲੈਣਾ ਹੈ, ਬਲੂ ਪੈਨ ਲੈਣਾ ਹੈ, ਜੋ ਕਿ ਹੈ ਰਾਹੂ ਨਾਲ ਕਨੈਕਟਡ, ਰਾਹੂ ਦਾ ਕਾਰਕ ਹੈ। ਚਿੱਟੇ ਪੈਨ ਦੇ ਉੱਪਰ ਨੀਲੇ ਰੰਗ ਦੇ ਨਾਲ ਤੁਸੀਂ ਇਹ ਨੰਬਰ ਲਿਖ ਦੇਣਾ ਹੈ, 24 ਨੰਬਰ। 2 ਲਿਖਣਾ ਹੈ, ਫਿਰ ਥੋੜੀ ਜਿਹੀ ਜਗ੍ਹਾ ਛੱਡ ਕੇ 4 ਲਿਖਣਾ ਹੈ, ਠੀਕ ਹੈ।
ਇਹ 24 ਨੰਬਰ ਲਿਖ ਕੇ ਤੁਸੀਂ ਕੀ ਕਰਨਾ ਹੈ, ਇਸ ਤਰ੍ਹਾਂ ਦੇ ਤਿੰਨ ਕਾਗਜ਼ ਬਣਾਉਣੇ ਹਨ। ਕਿਉਂ ਬਣਾਉਣੇ ਹਨ, ਧਿਆਨ ਨਾਲ ਸੁਣਨਾ। ਇੱਕ ਤੁਸੀਂ ਰੱਖੋਗੇ ਆਪਣੇ ਘਰ ਵਿੱਚ, ਠੀਕ ਹੈ, ਤਾਂ ਕਿ ਘਰ ਵਿੱਚ ਵੀ ਜੋ ਸ਼ਨੀ, ਸੌਰੀ, ਚੰਦਰਮਾ ਦੀ ਔਰ ਰਾਹੂ ਦੀ ਗੜਬੜੀ ਚੱਲ ਰਹੀ ਹੈ, ਘਰ ਵਿੱਚ ਵੀ ਕੀ ਹੁੰਦਾ, ਕਈ ਜਣਾਂ ਨੇ ਆਨਲਾਈਨ ਆਰਡਰ ਸ਼ੁਰੂ ਕਰਦੇ ਹਨ, ਉਹਨਾਂ ਨੂੰ ਆਰਡਰ ਆਉਂਦੇ ਹਨ। ਇਸ ਕਰਕੇ ਤੁਸੀਂ ਘਰ ਵੀ ਲਗਾਉਣਾ ਹੈ ਇਸ ਨੂੰ। ਜੋ ਪੈਸਿਆਂ ਦੀ ਦਿੱਕਤ ਆ ਰਹੀ ਹੈ, ਕਰਜ਼ਾ ਆ ਰਿਹਾ ਹੈ, ਉਹ ਵੀ ਤੁਹਾਡਾ ਇਹ ਸਭ ਠੀਕ ਹੋ ਜਾਏਗਾ, ਅਚਾਨਕ ਧਨ ਲਾਭ ਹੋਏਗਾ। ਇੱਕ ਤੁਸੀਂ ਘਰ ਵਿੱਚ ਇਸ ਨੂੰ ਲਗਾਉਣਾ ਹੈ। ਕਿੱਥੇ ਲਗਾਉਣਾ ਹੈ ਉਹ ਵੀ ਦੱਸਾਂਗੀ ਤੇ ਕਦੋਂ ਕਰਨਾ ਹੈ ਉਹ ਵੀ ਦੱਸਾਂਗੀ। ਥੋੜਾ ਜਿਹਾ ਪੇਸ਼ੈਂਸ ਰੱਖੋ, ਠੀਕ ਹੈ। ਲਾਈਨ ਸਟੈਪ ਬਾय ਸਟੈਪ ਸਭ ਦੱਸ ਰਹੀ ਹਾਂ। ਪਹਿਲੇ ਤਾਂ ਦੇਖ ਲਓ, ਤਿੰਨ ਪਰਚੀਆਂ ਬਣਾ ਲਓ ਚਿੱਟੇ ਕਾਗਜ਼ ਦੇ ਉੱਤੇ 24 ਨੰਬਰ ਲਿਖ ਕੇ ਨੀਲੇ ਪੈਨ ਦੇ ਨਾਲ। ਇੱਕ ਰੱਖਾਂਗੇ ਆਪਾਂ ਆਪਣੇ ਘਰ ਦੇ ਵਿੱਚ, ਦੂਜਾ ਆਪਾਂ ਰੱਖਾਂਗੇ ਜਿੱਥੇ ਤੁਸੀਂ ਆਪਣਾ ਜੇਕਰ ਵਪਾਰ ਕਰਦੇ ਹੋ, ਠੀਕ ਹੈ, ਉੱਥੇ, ਜਾਂ ਆਪਣੀ ਤੁਹਾਡੀ ਕੋਈ ਫੈਕਟਰੀ ਹੈ ਜਾਂ ਤੁਸੀਂ ਕੋਈ ਬਿਜ਼ਨਸ ਕਰਦੇ ਹੋ ਉੱਥੇ, ਜਾਂ ਫਿਰ ਤੁਸੀਂ ਜੌਬ ਕਰਦੇ ਹੋ ਤਾਂ ਉਹ ਆਪਣੇ ਬੈਂਚ ਦੇ ਸਾਹਮਣੇ ਵਾਲੀ ਜਗ੍ਹਾ ਤੇ ਤੁਸੀਂ ਲਗਾਉਣਾ ਹੈ। ਤੀਜਾ ਜਿਹੜਾ ਕਾਗਜ਼ ਹੈ ਉਹ ਤੁਸੀਂ ਆਪਣੀ ਪਾਕਟ ਵਿੱਚ ਰੱਖਣਾ ਹੈ, ਠੀਕ ਹੈ। ਹੁਣ ਕੁਐਸਚਨ ਹੈ ਕਿ ਇਹ ਕਰਨਾ ਕਦੋਂ ਹੈ? ਕਰਨਾ ਹੈ ਆਪਾਂ ਸੋਮਵਾਰ ਦੇ ਦਿਨ, ਕਿਉਂਕਿ ਸੋਮਵਾਰ ਜੋ ਹੈ ਉਸ ਦਾ ਚੰਦਰਮਾ ਦੇ ਨਾਲ ਕੋਈ ਸ਼ਤਰੁਤਾ ਨਹੀਂ ਹੈ। ਇਸ ਕਰਕੇ ਅਸੀਂ ਇਹ ਉਪਾਅ ਮੰਡੇ ਯਾਨੀ ਕਿ ਸੋਮਵਾਰ ਨੂੰ ਕਰਨਾ ਹੈ। ਹੁਣ ਇੱਕ ਹੋਰ ਇੰਪੋਰਟੈਂਟ ਚੀਜ਼ ਹੈ ਇਸ ਉਪਾਅ ਦੇ ਵਿੱਚ ਜੋ ਕਿ ਤੁਸੀਂ ਬਹੁਤ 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 ਧਿਆਨ ਵਿੱਚ ਰੱਖਣੀ ਹੈ, ਉਹ ਹੈ ਦਿਸ਼ਾ। ਇਹ ਜਿਹੜੀ ਮੈਂ ਤੁਹਾਨੂੰ ਕਿਹਾ ਹੈ ਕਿ ਇੱਕ ਤੁਸੀਂ ਆਪਣੇ ਆਫਿਸ ਵਿੱਚ ਜਾਂ ਜਿੱਥੇ ਤੁਹਾਡਾ ਦੁਕਾਨ ਹੈ ਉੱਥੇ ਲਗਾਉਣਾ ਹੈ, ਇੱਕ ਘਰ ਵਿੱਚ ਲਗਾਉਣਾ ਹੈ, ਉਹ ਇੱਕ ਦੀਵਾਰ ਤੇ ਲਗਾ ਦੇਣਾ ਹੈ ਇਸ ਕਾਗਜ਼ ਨੂੰ। ਉਹ ਕਿਹੜੀ ਦਿਸ਼ਾ ਵਿੱਚ ਲਗਾਉਣਾ ਹੈ? ਨਾਰਥ ਵੈਸਟ ਡਾਇਰੈਕਸ਼ਨ ਵਿੱਚ ਲਗਾਉਣਾ ਹੈ, ਯਾਨੀ ਕਿ ਉੱਤਰ ਪੱਛਮੀ ਦਿਸ਼ਾ ਵਿੱਚ ਤੁਸੀਂ ਇਸ ਨੂੰ ਲਗਾਉਣਾ ਹੈ, ਤਾਂ ਕਿ ਤੁਸੀਂ ਇਸ ਨੂੰ ਰੋਜ਼-ਰੋਜ਼ ਜਿਵੇਂ ਦੇਖੋਗੇ ਨਜ਼ਰ ਪੈਣੀ ਚਾਹੀਦੀ ਹੈ। ਨਜ਼ਰ ਨਹੀਂ ਵੀ ਪਏਗੀ ਤਾਂ ਉੱਤਰ ਪੱਛਮੀ ਦਿਸ਼ਾ ਵਿੱਚ ਲਗਾ ਦੇਣਾ ਹੈ ਨਾ, ਤੇ ਤੁਹਾਡਾ ਕੰਮ ਸ਼ੁਰੂ ਹੋ ਜਾਏਗਾ। ਬਸ ਤੁਸੀਂ ਲਗਾ ਦੇਣਾ ਹੈ, ਤੁਹਾਡਾ ਕੰਮ ਸ਼ੁਰੂ। ਔਰ ਤੀਸਰਾ ਜਿਹੜਾ ਮੈਂ ਤੁਹਾਨੂੰ ਦੱਸਿਆ ਹੈ, ਆਪਣੇ ਪਾਕਟ ਵਿੱਚ ਪਾਣਾ ਹੈ, ਜਾਂ ਤਾਂ ਆਪਣੇ ਪਰਸ ਵਿੱਚ ਪਾ ਕੇ ਰੱਖੋ ਜਾਂ ਪਾਕਟ ਵਿੱਚ ਪਾ ਕੇ ਰੱਖੋ, ਜਾਂ ਉੱਪਰ ਜਿਹੜੀ ਜੇਬ ਹੁੰਦੀ ਹੈ ਨਾ ਪਾਕਟ ਦੇ, ਉੱਥੇ ਵੀ ਪਾ ਕੇ ਰੱਖੋ। ਮੈਂ ਤਾਂ ਤੁਹਾਨੂੰ ਇਹੀ ਸੁਜੈਸ਼ਨ ਦੇਵਾਂਗੀ ਕਿ ਉੱਪਰ ਵਾਲੇ ਪਾਕਟ 'ਚ ਪਾ ਕੇ ਰੱਖੋ ਤਾਂ ਬੜੀ ਜਲਦੀ ਇਸ ਦਾ ਅਸਰ ਹੋਏਗਾ। ਨਾਲ ਦੇ ਨਾਲ ਇਹ ਜਿਹੜਾ ਪਾਕਟ ਵਿੱਚ ਪਾ ਕੇ ਰੱਖ ਰਹੇ ਹੋ ਕਾਗਜ਼, ਉਸ ਨੂੰ ਕੀ ਕਰਨਾ ਹੈ, ਜਦੋਂ ਤੱਕ ਦੇਖੋਗੇ ਕਿ ਜ਼ਿਆਦਾ ਮੋੜ ਤੁੜ ਜਾਂਦਾ ਨਾ, ਜਦੋਂ ਪੁਰਾਣਾ ਹੋ ਜਾਂਦਾ ਹੈ, ਮਹੀਨੇ ਤੱਕ, ਜਦੋਂ ਤੱਕ ਇਹ ਚੱਲਦਾ ਹੈ ਕਾਗਜ਼, ਉਸ ਨੂੰ ਯੂਜ਼ ਕਰੋ। ਫਿਰ ਉਸ ਤੋਂ ਬਾਅਦ ਨਵਾਂ ਕਾਗਜ਼ ਬਣਾਓ, ਚਿੱਟਾ ਕਾਗਜ਼ ਲੈ ਕੇ ਨੀਲੇ ਪੈਨ ਨਾਲ ਲਿਖ ਕੇ 24 ਨੰਬਰ ਉਸ ਨੂੰ ਪਾਕਟ ਵਿੱਚ ਰੱਖੋ। ਪੁਰਾਣਾ ਕਾਗਜ਼ ਹੈ, ਭਾਵੇਂ ਉਸ ਨੂੰ ਜਲ ਪ੍ਰਵਾਹ ਕਰ ਦਿਓ ਜਾਂ ਕਿਸੇ ਪੇੜ ਦੇ ਨੀਚੇ ਰੱਖਿਓ, ਨਹੀਂ ਤਾਂ ਉਸ ਨੂੰ ਜਲਾ ਵੀ ਸਕਦੇ ਹੋ ਇਸ ਤਰ੍ਹਾਂ ਵੀ, ਕਿਉਂਕਿ ਉਹ ਯੂਨੀਵਰਸ ਦੀ ਚੀਜ਼ ਜੋ ਅਸੀਂ ਮੈਸੇਜ ਭੇਜ ਰਹੇ ਹਾਂ ਯੂਨੀਵਰਸ ਨੂੰ, ਉਹ ਜਦੋਂ ਅਸੀਂ ਜਲਾ ਦਿੰਦੇ ਹਾਂ ਕਿਸੇ ਚੀਜ਼ ਨੂੰ, ਜਲ ਪ੍ਰਵਾਹ ਕਰ ਦਿੰਦੇ ਹਾਂ, ਤਾਂ ਉਹ ਯੂਨੀਵਰਸ ਦੀ ਚੀਜ਼ ਯੂਨੀਵਰਸ ਦੇ ਨਾਲ ਮਿਲ ਜਾਂਦੀ ਹੈ, ਸਾਡਾ ਕੰਮ ਹੋਣਾ ਸ਼ੁਰੂ ਹੋ ਜਾਂਦਾ ਹੈ। ਤੇ ਇਹ ਤੁਸੀਂ ਕੰਮ ਕਰੋ। ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਜਿਹੜੇ ਵੀ ਲੋਕ ਚਾਹੁੰਦੇ ਹਨ ਕਿ ਉਹਨਾਂ ਨੂੰ ਅਚਾਨਕ ਧਨ ਲਾਭ ਹੋਵੇ, ਹੈ ਨਾ, ਜਿਵੇਂ शेयर मार्किट, लॉटरी ਜਾਂ ਫਿਰ ਕੰਮ ਚੱਲਣਾ ਕਿ ਸਾਡੇ ਦੁਕਾਨ ਤੇ ਬਹੁਤ ਜ਼ਿਆਦਾ ਕਸਟਮਰ ਦੀ ਭੀੜ ਲੱਗ ਜਾਵੇ, ਹੈ ਨਾ, ਤੇ ਜੇ ਕੰਮ ਰੁਕਿਆ ਹੋਇਆ ਹੈ, ਕਰਜ਼ਾ ਨਹੀਂ ਖਤਮ ਹੋ ਰਿਹਾ, ਉਹ ਲੋਕ ਤਾਂ ਇਹ ਉਪਾਅ ਜ਼ਰੂਰ ਕਰਨ ਹੀ ਕਰਨ ਸ਼ਰਧਾ ਤੇ ਵਿਸ਼ਵਾਸ ਨਾਲ। ਤੁਹਾਡੇ ਜਿੰਨੇ ਵੀ ਡਾਊਟਸ ਨੇ, ਮੈਂ ਤੁਹਾਡੇ ਦੂਰ ਕਰ ਦਿੱਤੇ ਹਨ ਕਿ 24 ਨੰਬਰ ਦਾ ਕੀ ਮਹੱਤਵ ਹੈ। ਚੰਦਰ, ਰਾਹੂ ਤੇ ਸ਼ੁਕਰ, ਇਹ ਤਿੰਨੋਂ ਗ੍ਰਹਿ ਮਿਲ ਕੇ ਤੁਹਾਨੂੰ ਕਰੋੜਪਤੀ ਵੀ ਬਣਾ ਸਕਦੇ ਹਨ, ਕਿਉਂਕਿ ਰਾਹੂ ਦੇ ਬਾਰੇ ਵਿੱਚ ਕਿਹਾ ਜਾਂਦਾ ਹੈ ਕਿ ਉਹ ਰੰਕ ਤੋਂ ਰਾਜਾ ਬਣਾ ਦਿੰਦਾ ਹੈ। ਠੀਕ ਹੈ ਜੀ, ਐਸੀ ਮੇਰੀ ਅੱਜ ਦੀ ਵੀਡੀਓ ਦੀ ਜਾਣਕਾਰੀ ਤੇ ਉਪਾਅ ਚੰਗੀ ਲੱਗੀ ਹੈ ਤਾਂ ਜਰੂਰ ਲਾਈਕ ਤੇ ਕਮੈਂਟ ਕਰਕੇ ਜਾਓ ਤੇ ਹੁਣ ਮੈਨੂੰ ਇਜਾਜ਼ਤ ਦਿਓ। ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।